ਇਹ ਅੰਡੇ ਦੇਣੇ ਪਾਉਣੇ ਵਾਲਾ ਆਪਾਂ ਖਾਨਾ ਸਿਰਾ, ਠੀਕ ਆ। ਤੇ ਅੱਜ ਪਾਉਣੇ ਵਾਲੇ ਖਾਨਾ ਇੱਕ, ਠੀਕ ਆ, ਕਬੂਤਰਾਂ ਦਾ ਆਦਾ ਖਾਨਾ ਐਨ ਵਿੱਚ ਮਿੱਟੀ ਵੀ ਪਾਤੀ। ਤੇ ਹੁਣ ਲੋ ਜੀ ਕਰੋ ਚੈੱਕ, ਫਿਰ ਕਰਤਾ ਆਪਣੇ ਆ ਬੈਠਾ ਲਾਲ ਜੀ ਨਾ ਆਪਣਾ। ਠੀਕ ਹੈ, ਸਤਿ ਸ੍ਰੀ ਅਕਾਲ, ਸਵੇਰੇ ਘੈਂਟ ਹੋ, ਮੈਂ ਬਿਲਕੁਲ ਘੈਂਟ। ਤੇ ਅੱਜ ਦਾ ਬਲੌਗ ਫੇਰ ਸਟਾਰਟ ਕਰ ਰਹੇ ਕਬੂਤਰ ਜਨ ਤੇ ਤੇ ਜਾ ਕੇ ਲਾਈਕ ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ, ਤੇ ਪਿਛਲੀ ਵੀਡੀਓ ਜਿਹਨੇ ਨਹੀਂ ਦੇਖੀ ਦੇਖ ਆਇਓ ਜਾ ਕੇ। ਤੇ ਚਲੋ ਸਟਾਰਟ ਕਰਦੇ ਅੱਜ ਦੇ ਬਲੌਗ 'ਚ। ਤੁਸੀਂ ਟਾਈਟਲ ਹਮੇ ਦੇਖ ਹੀ ਲਿਆ ਹੋਣਾ। ਅੱਜ ਪਾਉਣੇ ਵਾਲੇ ਖਾਨਾ ਇੱਕ, ਠੀਕ ਆ, ਕਬੂਤਰਾਂ ਦਾ, ਮਤਲਬ ਉਹ ਅੰਡੇ ਰੱਖਣੇ ਵਾਲੇ ਕਬੂਤਰ, ਉਹਦੇ ਵਾਸਤੇ ਖਾਣਾ ਪਾਉਣੇ ਵਾਲੇ ਆ। ਕਿ ਹੁਣ ਦਾਣੇ ਵੀ ਪਾਉਣੇ ਆ, ਸ਼ਾਮ ਦਾ ਟਾਈਮ ਆ ਤੇ ਤੁਹਾਨੂੰ ਟਾਈਮ ਵੀ ਦਿਖਾ ਦਿੰਦਾ। ਇੱਧਰ ਚੈੱਕ ਕਰੋ ਯਾਰ, ਛੇ ਤਰਤਾਲੀ ਸ਼ਾਮ ਦਾ ਟਾਈਮ, ਮੌਸਮ ਚੈੱਕ ਕਰ ਸਕਦੇ ਹੋ, ਸੂਰਜ ਉਹ ਲੰਘ ਗਿਆ, ਠੀਕ ਆ। ਤੇ ਬਾਕੀ ਇੱਧਰੋਂ ਦੇਖ ਸਕਦੇ ਕੋਈ ਵੀ ਕਬੂਤਰ ਨਹੀਂ ਦਿਖਦਾ ਪਿਆ ਜੀ। ਤੁਹਾਨੂੰ ਪਤਾ ਹੀ ਆ ਆਪਣਾ ਸੈੱਟ ਕਬੂਤਰਾਂ ਦਾ ਜੇ ਖੁੱਟਿਆ, ਮਤਲਬ ਕਬੂਤਰ ਰੱਖੇ ਵੇ ਆ। ਚਲੋ ਚੱਲਦੇ ਹੁਣ ਅੰਦਰ, ਤੁਹਾਨੂੰ ਦਿਖਾਉਂਦਾ। ਲਓ ਜੀ ਖੋਲਤਾ ਗੇਟ ਜੀ, ਆ ਗਏ ਆਪਾਂ ਆਪਣੇ ਅੰਦਰ ਖੁੱਡੇ ਦੇ, ਤੇ ਦੇਖ ਸਕਦੇ ਹੋ ਬੈਠੇ ਕਬੂਤਰ। ਤੇ ਬਾਕੀ ਖਾਨਾ ਪਾਉਣਾ ਦਾ ਕਿਹੜੀ ਕੁੱਤੀ ਤੁਹਾਨੂੰ ਦਿਖਾਉਂਦਾ, ਠੀਕ ਹੈ, ਜਿਹੜਾ ਜੋੜ ਲੱਗਿਆ ਹੋਇਆ। ਤੇ ਚੱਲ ਕੱਲ੍ਹ ਦੇ ਵਲੋਗ 'ਚ ਦਿਖਾਈ ਤੀ ਕਬੂਤਰੀ ਵੀ। ਤੇ ਯਾਰ ਉੱਪਰ ਬੈਠੇ ਬਿੱਠਾ ਮਾਰ ਦਿੰਦੇ ਕੱਲ੍ਹ ਬੈਠੇ ਮਾਰ, ਤੂੰ ਕਿੱਧਰ ਭੱਜ ਚੱਲਿਆ? ਕੀ ਹੈ ਕਬੂਤਰੀ, ਇਹ ਅੰਡੇ ਦੇਣੇ ਪਾਉਣੇ ਵਾਲਾ ਆਪਾਂ ਖਾਨਾ ਤੇ ਇਹਦਾ ਕਬੂਤਰ ਦਿਖਾਉਂਦਾ ਤੁਹਾਨੂੰ। ਆਹ ਲਾਲ ਸਿਰਾ, ਠੀਕ ਆ, ਤੇ ਇਹਦੇ ਨਾਲ ਲੱਗੀ ਵੀ ਆ। ਟਾਈਮ ਵੇਸਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਪਾਉਂਦੇ ਇਹਨਾਂ ਨੂੰ ਦਾਣੇ, ਤੇ ਵੀਡੀਓ ਨੂੰ ਕਰ ਦਿਓ ਤੁਸੀਂ ਜਾ ਕੇ ਲੱਗੇ ਹੋ ਰਹੇ ਦਾਣੇ ਤੇ, ਠੀਕ ਆ। ਬਹੁਤ ਥੋੜ੍ਹੀ ਜਿਹੀ ਪੜ ਰਹੀ ਖੁੱਟੇ ਦੇ ਅੰਦਰ, ਰੋਸ਼ਨੀ ਨਹੀਂ ਆ ਰਹੀ, ਤੇ ਐਡਜਸਟ ਕਰਿਓ ਮਾੜਾ ਜਿਹਾ। ਰੁਕ ਜਾਓ, ਕਿਵੇਂ ਆਂਦੇ ਕੋਲ ਨੂੰ, ਇੱਥੇ ਨਹੀਂ ਪਾਉਂਦਾ ਪਿਆ, ਸਿੱਧਾ ਮੇਰੇ ਹੱਥ ਤੇ ਆਉਂਦਾ ਤੇ ਰੱਖ ਕੇ ਪਾਉਂਦੇ ਦਾਣੇ ਇਹਨਾਂ ਨੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦਾਣੇ ਖਰਚਣੇ। ਤੇ ਕਣਕ ਵੀ ਫਰੈਸ਼ ਆ ਨਵੀਂ, ਉਹ ਪਹਿਲਾਂ ਥੋੜ੍ਹੀ ਜਿਹੀ ਕਾਫੀ ਹੋ ਗਈ ਸੀ ਉਹ ਕਣਕ। ਭਰ ਕੇ ਪਾਉਂਦੇ ਆ, ਇੱਕੇ ਟਾਈਮ ਪਾਉਂਦਾ ਹੁੰਦਾ ਬਸ ਮੈਂ, ਕਿ ਫਿਰ ਭਾਰੇ ਢਿੱਡ ਖਾ ਲੈਂਦੇ ਇਹ। ਲਓ ਜੀ ਰੱਖ ਦੀ ਅੰਦਰ ਹੁਣ ਆਪਾਂ ਟਰੇ, ਠੀਕ ਆ ਇਹਨਾਂ ਦੀ। ਲਓ ਬਾਬੇ ਖਾਓ ਤੁਸੀਂ। ਮੇਰੇ ਖਿਆਲ 'ਚ ਪਾਣੀ ਘੱਟ ਆ ਇਹਨਾਂ ਦਾ, ਜਮੀ ਨਹੀਂ ਹੈਗਾ ਪਾਣੀ, ਪਾਣੀ ਵੀ ਲਿਆਉਣਾ ਪੈਣਾ। ਚਲੋ ਪਾਣੀ ਵੀ ਲੈ ਕੇ ਆਉਂਦੇ ਆ, ਠੀਕ ਆ। ਤੇ ਸਭ ਤੋਂ ਪਹਿਲਾਂ ਆਪਾਂ ਆਹ ਕਰਦੇ ਆਪਾਂ, ਆਹ ਰੱਖ ਦਿਓ। ਤੇ ਮੈਂ ਪਾਣੀ ਦਾ ਡੱਬਾ ਲੈ ਕੇ ਆਇਆ ਉੱਧਰੋਂ, ਫਿਰ ਆਪਾਂ ਪਾਣੀ ਪਾਉਂਦੇ ਆ, ਫਿਰ ਆ ਕੇ ਇੱਧਰ ਵੀਡੀਓ ਕੰਟੀਨਿਊ ਕਰਦੇ ਹਾਂ। ਆ ਗਿਆ ਪਾਣੀ ਵੀ ਤੇ ਆ ਗਿਆ ਖੁੱਟਾ, ਤੇ ਅੰਦਰ ਚੱਲਦੇ ਫਿਰ ਪਾਉਂਦੇ ਜੀ। ਪਾ ਦਈਏ ਪਾਣੀ ਫਿਰ ਇਹਨਾਂ ਨੂੰ। ਦਿਖ ਨਹੀਂ ਰਿਹਾ ਸਵਾਰ ਕੇ ਪਿੱਛੇ ਪਾਣੀ ਦਾ ਪਾਣੀ ਦਾ ਪਾਣੀ ਪਾਣੀ ਦਾ ਅੰਦਰ ਪੈ ਗਿਆ ਪਾਣੀ। ਤੇ ਮਾੜੀ ਜਿਹੀ ਸੈੱਟ ਕਰਕੇ ਰੱਖ ਦਈਏ। ਲਓ ਪੀ ਲਓ ਪਾਣੀ।
ਤੇ ਬਾਕੀ ਮੈਂ ਇੱਟਾਂ ਦਾ ਇੰਤਜ਼ਾਮ ਕਰਦਾ, ਇੱਟਾਂ ਦੇਖਦਾ, ਫਿਰ ਵੀਡੀਓ ਕੰਟੀਨਿਊ ਕਰਦੇ ਦੁਬਾਰਾ। ਮੈਂ ਇੱਟਾਂ ਦੇਖ ਆਵਾਂ, ਫਿਰ ਆਪਾਂ ਖਾਣਾ ਵੀ ਪਾਉਣਾ। ਉਹਨੇ ਦਾਣੇ ਸਾਰੇ ਖਾ ਲੈਂਦਾ ਜੀ। ਆਪਣੀ ਇੱਟਾਂ ਵੀ ਆ ਚੁੱਕੀ ਆ, ਠੀਕ ਆ। ਤੇ ਹੁਣ ਮੈਂ ਸੈੱਟਅਪ ਕਰਤਾ ਤੇ ਦੇਖਾਂ, ਮੈਂ ਉਹ ਵਾਲੇ ਗੁੰਜੇ ਤੇ ਲਾ ਦਿੰਦਾ, ਠੀਕ ਆ। ਉਹ ਵਾਲੇ ਗੁੰਜੇ ਤੇ ਲੋਟ ਲਊਂਗਾ। ਤੇ ਚਲੋ, ਤੇ ਤੁਹਾਨੂੰ ਹੁਣ ਮੈਂ ਇੱਕਣਾ ਤਾਂ ਨਹੀਂ ਦਿਖਾ ਸਕਦਾ ਕਿਉਂਕਿ ਮੈਂ ਇਕੱਲਾ ਵੀਡੀਓ ਬਣਾਉਣ ਜੋਗਾ ਵੀ ਹੈ ਨਹੀਂ। ਤੇ ਮੈਂ ਲੌਂਗ ਆਉਣ ਤੋਂ ਬਾਅਦ ਖਾਣਾ ਫਿਰ ਮਿਲਦਾ, ਠੀਕ ਆ। ਫਿਰ ਵੀਡੀਓ ਕੰਟੀਨਿਊ ਕਰ ਦਿੰਦੇ ਹਾਂ। ਉਹ ਖਾ ਰਹੇ ਦਾਣੇ, ਚਲੋ ਮਿਲਦੇ ਤੁਹਾਨੂੰ। ਲੋ ਜੀ, ਕਰੋ ਚੈੱਕ ਫਿਰ, ਕਰਤਾ ਆਪਣੇ ਮੌਕੇ। ਇੱਕ ਫਲੈਸ਼ ਲਾਈਟ ਮਾਰ ਲਈ। ਦੇਖੋ ਜੀ, ਪਾ ਦਾ ਖਾਣਾ ਐਨ ਵਿੱਚ ਮਿੱਟੀ ਵੀ ਪਾਤੀ ਤੇ ਹੁਣ ਕੋਈ ਹੁਣ ਟੈਨਸ਼ਨ ਨਹੀਂ ਕੋਈ, ਬਸ ਇੱਥੇ ਆਂਡੇ ਲਾ ਕੇ। ਤੇ ਬਾਕੀ ਦੇਖਦੇ ਥੋੜ੍ਹੇ ਦਿਨਾਂ ਤੱਕ ਇੱਥੇ ਬੈਠਣ ਵੀ ਲੱਗ ਜੂਗੀ, ਦਿਖਾ ਦੂਗਾ ਤੁਹਾਨੂੰ ਮੈਂ। ਤਾਂ ਬੈਠਾ ਆਰਾਮ ਨਾਲ ਇੱਥੇ ਉਠਾਂਗੇ ਹਾਂ। ਤੇ ਬਾਕੀ ਦਾਣੇ ਇਹਨਾਂ ਨੇ ਛੱਡ ਵੀ ਦਿੱਤੇ ਇੱਥੇ। ਓਹ, ਮੈਂ ਤਾਂ ਗਰਮੀ ਗਰਮੀ ਹੋ ਗਿਆ ਯਾਰ, ਇੰਨੀ ਗਰਮੀ ਅੰਦਰ ਖੁੱਡੇ ਦੀ। ਇੱਕ ਮਿੰਟ, ਇੱਕ ਮਿੰਟ, ਤਾਂ ਕਿ ਤੈਨੂੰ ਦਿਖਾ ਦਵਾਂ ਸ਼ੌਂਕ ਯਾਰ, ਉਹ ਡਰਦੇ ਵਾਲੇ ਓ ਯਾਰ, ਮੈਂ ਖਾਣ ਲੱਗਿਆ ਇੱਥੇ। ਇਹਨੂੰ ਚੈੱਕ ਕਰ ਕੱਲ ਲੜਾ ਮਾਰ ਦਿੰਦੇ ਆ। ਆਏ ਬਾਬੇ ਉਹ ਯਾਰ, ਅਰੇ ਲਾਲ ਡੰਡੇ ਵਾਲੇ, ਠੀਕ ਹੈ। ਬਾਕੀ ਇੱਧਰ ਚੈੱਕ ਕਰੋ, ਆ ਬੈਠਾ ਹੋਣਾ, ਆ ਬੈਠਾ ਹੋਣਾ ਉੱਧਰ। ਇਹ ਤਾਂ ਹੋ ਚੁੱਕਿਆ ਥੋੜਾ ਬਹੁਤ ਗਰਮੀ ਗਰਮੀ ਅੰਦਰ ਬਹੁਤ ਗਰਮੀ ਆ। ਤੇ ਆਹ ਇਹਦੇ ਉੱਪਰ ਟੀਨਾਂ ਵੀ ਆ ਤੇ ਗਰਮੈਸ਼ ਬਹੁਤ ਮਾਰਦੀ ਤੇਰੇ ਖੁੱਡੇ 'ਚ, ਪਤਾ ਨਹੀਂ ਕਿਵੇਂ ਰਹਿੰਦੇ ਆ, ਬੁਰਾ ਹਾਲ ਹੋ ਗਿਆ ਇੰਨੇ 'ਚ। ਤੇ ਇੰਨੇ ਵੀਡੀਓ ਕੰਟੀਨਿਊ ਕਰਦਾ, ਤੁਹਾਨੂੰ ਸ਼ਾਮ ਤੱਕ ਮਿਲਦਾ। ਮੈਂ ਮਾੜੀ ਜਿਹੀ ਚਾਹ ਚੂਹ ਪੀ ਆਵਾਂ। ਲੋ ਬਾਬੇ, ਹੁਣ ਆ ਗਏ ਸੀਗੇ ਆਪਾਂ ਦੁਬਾਰਾ ਖੁੱਡੇ 'ਚ ਤੇ ਬਾਹਰ ਦੇਖ ਸਕਦੇ ਹੋ ਹਨੇਰਾ ਹੋ ਚੁੱਕਿਆ, ਸ਼ਾਮ ਦਾ ਟਾਈਮ ਆ। ਤੇ ਇਸ ਟਾਈਮ ਤੁਹਾਨੂੰ ਮੈਂ ਟਾਈਮ ਵੀ ਦਿਖਾ ਦਿੰਦਾ ਫੋਨ 'ਚ। ਅੱਜ ਫੋਨ ਵੀ ਲੈ ਕੇ ਆਇਆ ਨਾਲ, ਕੱਲ੍ਹ ਲੈ ਕੇ ਨਹੀਂ ਆਇਆ ਸੀਗਾ। ਇੱਧਰ ਚੈੱਕ ਕਰੋ ਬਾਬਿਓ, ਦਸ ਵੱਜ ਕੇ ਇੱਕ ਮਿੰਟ ਹੋ ਗਿਆ, ਪੂਰੇ ਦਸ ਵਜੇ। ਤੇ ਆਪਾਂ ਹੁਣ ਆਏ ਆ, ਠੀਕ ਆ, ਖੁੱਡੇ 'ਚ। ਤੇ ਜਦੇ ਆਪਾਂ ਗਏ ਸੀ ਘੁੰਮਣ। ਤੇ ਇੱਧਰ ਚੈੱਕ ਕਰੋ, ਆ ਬੈਠੇ kabutar ਆਪਣੇ ਜਾਨਵਰ, ਤੇ ਆ ਬੈਠਾ ਲਾਲ ਚੀਨਾ ਆਪਣਾ। ਤੇ ਬਾਕੀ ਆਹ ਟਾਂ ਉਹ ਠੱਲ ਵਾਲਾ ਆਪਣਾ ਟੀਰਾ kabutar, ਇਹਦੀ ਅੱਖ 'ਚ ਟੀਰ ਪੈਂਦਾ, ਦੇਖੋ ਯਾਰ, ਠੀਕ ਆ। ਤੇ ਆ ਬੈਠੀ ਕਬੂਤਰੀ ਆਪਣੀ, ਕੀ ਨਾਮ ਤਾਂ ਇਹਦਾ ਬੱਗੀ। ਹਾਂ, ਹੁਣ ਵੀਡੀਓ ਦਾ ਆਪਾਂ ਨੇ ਐਂਡ ਵੀ ਕਰਨਾ ਹੈ। ਤੇ ਪਸੰਦ ਹੈ ਤਾਂ ਲਾਈਕ ਸਬਸਕ੍ਰਾਈਬ ਕਰ ਦਿਓ। ਤੇ ਹੁਣ ਸ਼ਾਇਦ ਡੇਲੀ ਕਰੇ ਕਰਾਂ, ਅੱਜ ਵੀ ਬਣਾਇਆ, ਕੱਲ੍ਹ ਵੀ ਬਣਾਇਆ। ਤੇ ਤੁਸੀਂ ਵੀਡੀਓ ਨੂੰ ਚੱਕ ਕਰ ਲਓ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਇੱਕ ਹੋਰ ਵਧੀਆ ਵੀਡੀਓ ਨੈਕਸਟ 'ਚ। ਚਲੋ।